ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਆਪਣਾ ਅੱਜ ਦਾ ਬਲੌਗ ਆ, ਘਰੇ ਆਪਣੇ ਫਲਾਂ ਦੇ ਬੂਟੇ ਲਾਏ ਸੀਗੇ, ਦਿਖਾਉਣੇ ਤੁਹਾਨੂੰ। ਤੇ ਆਹ ਦੇਖੋ ਜੀ, ਆਪਾਂ ਬੇਰੀ ਲਾਈ ਸੀ ਘਰੇ, ਪਹਿਲਾਂ ਵੱਢਤੀ ਸੀ ਤੇ ਦੁਬਾਰੇ ਫੁੱਟਣ ਲੱਗ ਗਈ ਆ ਹੁਣ। ਐਪਲ ਬੇਰੀ ਆਈ ਆਪਣੇ ਘਰੇ ਲਾਈ ਹੋਈ ਆ। ਆਪਾਂ ਇਹਨਾਂ ਨੇ ਬਲੌਗ ਦਿਖਾਇਆ ਸੀ, ਆਪਾਂ ਬੂਟੇ ਲਿਆਏ ਸੀਗੇ ਜੀ। ਆਹ ਦੇਖੋ ਜੀ, ਆਪਣੇ ਆੜੂਆਂ ਦਾ ਬੂਟਾ ਲੱਗਾ ਜੀ, ਫਲ ਵੀ ਬਹੁਤ ਲੱਗਿਆ ਇੱਕ ਹੀ, ਦੇਖੋ ਭਰਿਆ ਪਿਆ, ਫੁੱਲ ਫਲ ਲੱਗਿਆ ਜੀ ਤੇ ਇੱਕ ਹੀ ਆੜੂ ਦਾ ਬੂਟਾ ਲਾਇਆ ਸੀ ਲਿਆ ਕੇ। ਹੂੰ ਆਹ ਸੀ ਆਪਣੇ ਕਿੰਨੂ ਦਾ ਬੂਟਾ, ਇਹਨੂੰ ਪੰਦਰਾਂ ਕੁ ਦਿਨ ਹੀ ਹੋਏ ਨੇ ਲਾਏ ਨੂੰ, ਫਲ ਵੀ ਲੱਗਣ ਲੱਗ ਗਈ ਇਹ ਤੇ। ਦੇਖੋ ਜੀ, ਕਿੰਨੂ ਬਹੁਤ ਲੱਗੇ ਪਏ ਨੇ, ਭਰਿਆ ਪਿਆ ਕਿੰਨੂਆਂ ਨਾਲ। ਆਹ ਬੂਟੇ ਦਵਾਈ ਪਾਈ ਸੀ ਇਹਨੂੰ, ਸਿਉਂਕ ਨਾਲ ਸੁੱਕ ਗਿਆ। ਇੱਥੇ ਹੋਰ ਬੂਟਾ ਲਿਆ ਕੇ ਲਾਵਾਂਗੇ ਆਪਾਂ ਕੋਈ। ਆਹ ਦੇਖੋ ਜੀ, ਯੁਵਰਾਜ ਰੁੱਸਿਆ ਖੜਾ ਹੈਗਾ, ਮੇਰਾ ਮਿੱਡਾ ਰੁੱਸਿਆ ਖੜਾ ਹੈਗਾ। ਰੁੱਸ ਗਿਆ ਪੁੱਤ ਤੂੰ? ਰੁੱਸ ਕਿਉਂ ਗਿਆ, ਕੀ ਹੋ ਗਿਆ, ਕਿਉਂ ਰੁੱਸ ਗਿਆ ਦੱਸ ਵੀ? ਹੈਂ ਓਏ, ਅੰਦਰ ਆਵਾਂ ਹੁਣ ਤੂੰ? ਆਇਆ ਪੁੱਤ, ਆਇਆ ਭੱਜਿਆ, ਆਇਆ ਪੁੱਤ, ਆਇਆ।
ਮੈਂ ਨਹੀਂ ਚੜ ਕੇ, ਮੈਂ ਤੁਰ ਕੇ ਜਾਂਦਾ ਖੁਦ।
ਖੁਦ ਹੀ ਚੜ੍ਹ ਕੇ ਜਾਏਗਾ?
ਹਾਂ।
ਚਲ ਆਇਓ, ਗੇੜੇ ਚੜ੍ਹ ਜਾਓ, ਗੇੜੀ ਚੜ੍ਹ। ਸਾਡਾ ਬੀਬੂ ਰੁੱਸ ਗਿਆ ਜੀ ਭਾਈ, ਇਹਨੂੰ ਅਸੀਂ ਲੈ ਕੇ ਆਏ ਆ। ਇੱਧਰ ਝੱਕ ਰੂ ਰਿਵਾਜ ਸਿੰਘ, ਇੱਧਰ ਦੇਖੋ ਕੈਮਰੇ 'ਚ, ਕੈਮਰੇ 'ਚ ਦੇਖੋ ਪੁੱਤ, ਰੁੱਸ ਗਿਆ ਸੀ ਤੂੰ? ਰੁੱਸ ਗਿਆ ਸੀ ਤੂੰ? ਕਿਹਦੇ ਘਰੇ ਜਾਣਾ ਕਦੇ ਦੱਸੋ?
ਬੋਲੀ ਕੇ।
ਹੈਂ?
ਬੋਲੀ ਕੇ।
ਬੋਲੀ ਕੇ ਜਾਣਾਗਾ? ਰੋਟੀ ਖਾ ਕੇ ਵਗ ਜਾ ਫਿਰ, ਠੀਕ ਆ? ਰੋਟੀ ਖਾ ਕੇ ਜਾਏਗਾ? ਦਾਦੂ ਨੂੰ ਪੁੱਛ ਗਿਆ ਵੀ ਰੋਟੀ ਖਾ ਕੇ ਜਾਏਗਾ? ਪੁੱਛ ਦਾਦੂ ਨੂੰ,
ਰੋਟੀ ਖਾ ਕੇ ਚੱਲਾਂਗੇ,
ਪੁੱਛ ਲੈ ਦਾਦੂ ਨੂੰ ਕਿ ਰੋਟੀ ਖਾ ਕੇ ਜਾਵਾਂਗੇ, ਕਹਿ ਦੇ।
ਇਹ ਚੱਲਾਂਗੇ ਫਿਰ ਹੱਥਾਂ ਤੋਂ ਹੀ ਰਹਾਂਗੇ ਉੱਥੇ। ਬਾਰਾਂ ਵਜੇ, ਦਸ ਦਸ ਵਜੇ ਚਾਹ ਉਹਨਾਂ ਨੇ ਘਰੇ ਪੀਣੀ ਹੈ।
ਕਹਿ ਪੁੱਤ। ਉਪੇ
ਹੈਗਾ ਦਸ ਵਜੇ ਚਾਹ ਕਰ ਲਓ।
ਤੇ ਜਾਣਾ ਕਹਿੰਦਾ ਨੇ ਰਾਜ ਨੇ ਭਾਈ। ਇੱਧਰ ਰੋਟੀ ਦਾ ਪੂਰਾ ਕੰਮ ਚੱਲ ਰਿਹਾ ਹੈਗਾ, ਰੋਟੀ ਖਾ ਕੇ ਜਾਊਗਾ ਦਾਦੂ ਇਹਦਾ, ਰੀਬੂ ਵੀ ਰੋਟੀ ਖਾ ਕੇ ਜਾਊਗਾ।
ਹੁਣ ਮੈਂ ਰੋਟੀ ਖਾ ਕੇ ਜਾਊਂਗਾ।
ਹੈਂ ਰੀਬੂ?
ਅੱਖ ਧਰਨਾ।
ਕਿੱਥੇ?
ਹੱਥ ਹੈ।
ਹੱਥਾਂ ਨਾਲ ਕੰਮ,
ਆਹ ਹੋਈ ਗਲਿਆ ਨਾ, ਮੈਨੂੰ ਨਹੀਂ ਪਤਾ।
ਹੱਥ ਉੱਥੇ ਨਹੀਂ ਧਰਨਾ ਬਈ, ਥੱਲੇ ਉਤਰੋ।
ਹੈਂ ਹੈਂ ਨਿਆਣਾ ਤੂੰ ਟੇਬਲ ਚੱਕ ਲੈ, ਟੇਬਲ ਤੇ ਖੜ ਜੀ, ਟੇਬਲ ਚੱਕ ਲੈ, ਟੇਬਲ ਤੇ ਖੜ ਜੀ।
ਹੈ ਟੇਬਲ ਟੇਬਲ
खाना खाने के बाद कहाँ पर जाएंगे? और रिबू ਕੀ ਬਣਾ ਰਿਹਾ ਆਪਦਾ?
ਬਣਾਉਣਾ।
ਕੀ ਬਣਾਉਣਾ ਤੂੰ ਆਪਦਾ?
ਅੱਠ ਹੈ
ਹੱਥ ਨਹੀਂ ਹੁੰਦਾ, ਹੱਥ ਨਹੀਂ ਹੁੰਦਾ, ਕੀ ਹੁੰਦਾ?
ਹੈ
ਆਏ
ਕਿਵੇਂ ਬਣਾਏਗਾ? ਐ ਬਣਾਏਗਾ? ਮੈਂ ਹੁਣ ਕੰਮ ਇਹ ਹੈ ਨਹੀਂ ਕੋਈ ਹੋਰ ਨੂੰ।
ਦੂਰ ਆਇਆ ਮੇਰਾ ਉਂਗਲਾਂ ਐਵੇਂ
ਜੇ ਉਂਗਲਾਂ ਵੱਢਤੀ ਮੰਮਾ ਨੇ ਫੇਰ?
ਬੰਦੀ ਵਾਲੀ।
ਹੈਂ?
ਵੜਦੀ ਨਹੀਂ ਹੈ ਮੰਮਾ ਦੀ ਉਹ ਮੇਰੀ।
ਮੇਰੀ ਮੰਮਾ ਵਰਦੀ ਨਹੀਂ।
ਇਹ ਵੱਡੂ
ਨਹੀਂ ਵੜਦੀ ਹੈ,
ਨਾ ਮੇਰੀ ਬੋਲੇ ਪਾਪਾ।
ਇਹ ਇਹ ਵੜਤੀ, ਇਹ ਇਹ
ਨਹੀਂ ਵੜਦੀ ਹੈ,
ਨਹੀਂ ਵਰਦੀ, ਤੂੰ ਝੂਠ ਬੋਲਦਾ।
ਵੱਡੂ ਉਂਗਲ ਤੇਰੀ ਇਹ ਇਹ ਲਾਤੀ।
ਨਹੀਂ ਵੜਦੀ ਹੈ।
ਮੈਂ ਮੈਂ
ਇਹ ਹੱਥ ਕੌਣ ਖਾਊਗਾ? ਤੂੰ ਖਾਏਗਾ?
ਮੈਂ ਬੱਕਰੀ ਹੁੰਦੀ ਆ ਤੂੰ?
ਹੈ
ਬੱਕਰੀਆਂ ਦੀ ਤੂੰ
ਮੈਂ ਬੱਕਰੀ ਹੁੰਦੀ ਆ।
ਵੀ ਬੱਕਰੀਆਂ ਤੂੰ।
ਫਿਰ ਚੱਕੋ ਹੱਥ।
ਕਿੰਨਾ ਸੋਹਣਾ ਬਣਿਆ, ਵਾਓ,
ਹਾਂ ਹਾਂ ਹਾਂ
ਕੀ ਬਾਤ ਹੈ, ਵਾਓ।
ਰੇ ਤੇਰਾ ਨਿੱਕਾ ਜਿਹਾ ਹੱਥ ਆ ਨਾ,
ਹਾਂ ਹਾਂ।
ਕੌਣ ਖਾਊ ਰੀ ਇਹਨੂੰ?
ਇੱਕ ਹੋਰ।
ਬਹੁਤ ਆ।
ਪਰ ਤੂੰ ਤਾਂ ਰਾਜਦਾ ਹੀ ਨਹੀਂ।
ਆਪ ਇੱਧਰ ਵਾਲਾ।
ਦੂਜਾ ਵਾਲਾ ਬਣਾਉਣਾ। ਕੰਮ ਟਾਈਮ ਨਾਲ ਨਿਬੇੜਦਾ ਨਹੀਂ ਹੈਗਾ ਕੰਮ।
ਹੈ।
ਰਾਤ ਨੂੰ ਭੁੱਖ ਲੱਗੀ ਪਈ ਆ।
ਦਾਦੂ ਕਹਿੰਦਾ ਮੈਂ ਬੋਲੀ ਕੇ ਫਿਰ ਲੈ ਕੇ ਆਉਂਗਾ। ਦਾਦੂ ਰੋਟੀ ਦੇ ਦੇ ਜਲਦੀ ਜਲਦੀ ਆਪਾਂ।
ਮੈਂ ਨਹੀਂ ਖਾਊਂਗਾ।
ਕੀ ਖਾਏਗਾ ਤੂੰ?
ਖਾ ਲਾ,
ਰੋਟੀ ਖਾਏਗਾ ਤੂੰ?
ਲੈ ਰੱਖ ਲੈ ਦਾਦੂ, ਜਲਦੀ ਕਰ ਵੀ ਰੱਖ ਲੈ
ਮੈਂ ਤਾਂ ਬੋਲੀ ਕੇ ਘਰ ਨਹੀਂ ਜਾਣਾ ਓਏ।
ਹੋ ਗਿਆ ਜਾਂਦਾ ਦਾਦੂ ਤਾਂ। ਇੰਨੇ ਕਿੰਨੇ ਕੁ ਹੱਥ ਬਣਾਏਗਾ ਰੀਬੂ?
ਬਸ ਲਾਸਟ।
ਇਹ ਸੋਹਣਾ ਬਣਾਉਂਗੇ ਮੇਰੇ ਹਿਸਾਬ ਨਾਲ ਲੱਗਦਾ
ਬੋਲੇ ਪਾਉ ਇਕੱਠੇ।
ਹੈ।
ਅਸੀਂ ਹੱਥਾਂ 'ਚ ਰਹਿੰਦੇ ਹੋਰ
ਇਕੱਠੇ ਪਾਊਗਾ।
ਫਿਰ ਰੋਟੀ ਬਣਾਉਣੀ ਹੈ ਤੇਰੇ ਹੱਥਾਂ 'ਚ ਲੱਗੇ ਰਹਾਂਗੇ ਹੈ ਰੀਬੂ?
ਹਟ ਜਾ।
ਸੋਹਣਾ ਬਣ ਗਿਆ ਰੀ ਹੱਥ ਤੇਰਾ ਓਏ, ਦੇਖ ਓਏ। ਹੈਂ?
ਖਾਣਾ ਹੈ ਖਾ ਲੈ ਖਬਰਾਂ ਬਹਾਨੇ ਨਾਲ, ਉਹ ਤਾਂ ਨਹੀਂ ਖਾਂਦਾ ਕੁਛ।
ਹੱਥ ਤਾਂ ਖਾ ਹੀ ਲੈਂਦਾ ਹੈ ਨਾ ਉਹਦੀ।
ਛੱਡ ਦੋ ਪੁੱਤਰ,
ਤੂੰ ਤਾਂ ਹੱਥ ਖਾਣ ਲੱਗ ਗਿਆ ਹੈ ਓਏ।
ਕੱਲਾ ਖਾਸੀ।
ਤੂੰ ਤਾਂ ਮਾਸਾਹਾਰੀ ਬਣ ਗਿਆ,
ਆ ਬੜੀ ਅੱਛਾ ਬੜੀ।
ਜਾ ਉਹਦੀ ਪਲੇਟ ਲੈ ਕੇ ਆ ਭੱਜ।
ਮਾਸਾਹਾਰੀ।
ਪਲੇਟ ਲੈ ਕੇ ਮੇਰੇ ਵਰਗੀ।
ਮੈਂ ਖੋਲਿਆ ਮੈਂ, ਤੂੰ ਚੱਕ ਲਿਆ।
ਮੈਂ ਮੈਂ ਪੜੇ ਕਰ ਦੂੰ।
ਹੁਣ ਤੂੰ ਇੱਥੇ ਥੋੜੀ ਖੜਾ ਰਹੇਗਾ।
ਆਹ ਦਾਲ ਜੀ ਮੱਚ ਗਈ ਲੱਗਦੀ ਆ।
ਹੈ।
ਸਬਜ਼ੀ ਖਾਏਗਾ ਕਿ ਦਹੀਂ ਨਾਲ ਖਾਏਗਾ? ਜਲਦੀ ਬੋਲ,
ਅਬ ਪਲੇ
ਦਹੀਂ ਨਾਲ ਖਾਏਗਾ ਸਬਜ਼ੀ ਨਾਲ? ਬੱਚੇ
ਰਾਜ ਦੇ ਹੱਥ ਤਿਆਰ ਹੋ ਗਏ ਜੀ, ਦੇਖੋ ਖਾਣੇ ਕੇ ਲਈ ਮਾਸਾਹਾਰੀ।
ਉਹ ਤਾਂ ਨਹੀਂ ਖਾਂਦਾ ਰੋਟੀ, ਬਹਾਨੇ ਨਾਲ ਖਾ ਲਓ। ਚਲੋ ਉਤਰੋ ਨੀਚੇ ਉਤਰ ਜਾ ਪੁੱਤ, ਸਬਜ਼ੀ
ਮੰਮਾ, ਇੱਕ ਹੋਰ।
ਰਿਵਰਾਜ ਦੇ ਰੋਟੀ ਖਵਾਉਣ ਦੇ ਨਵੇਂ ਨਵੇਂ ਢੰਗ, ਨਵੇਂ ਨਵੇਂ ਢੰਗਾਂ ਨਾਲ ਰੋਟੀ ਖਵਾਈ ਜਾਂਦੀ ਆ।
ਦੋ ਹੱਥ ਹੁੰਦੇ, ਦੋ ਹੀ ਖਾਂਦੇ।
ਕੋਲ ਰਾਤ ਕੋਟ ਬਾਈ।
ਪਹਿਲਾਂ ਤੂੰ ਪੁੱਤ ਇਹ ਖਾ ਲਾ, ਇਹ ਤੋਂ ਬਾਅਦ ਤੈਨੂੰ ਹੋਰ ਬਣਾ ਕੇ ਦੇ ਦਾਂਗੇ, ਠੀਕ ਆ? ਇਹ ਖਾ ਹਟਿਆ, ਫਿਰ ਤੈਨੂੰ ਨਵੇਂ ਫਿਰ ਫਿਰ ਤੈਨੂੰ ਨਵੇਂ ਦੇਵਾਂਗਾ ਤਾਂ।
ਫਿਰ ਮੈਂ ਹੋਰ ਬਣਾ ਕੇ ਦੇ ਦੂੰ। ਦਹੀਂ ਪਾ ਲਾ।
ਨਹੀਂ, ਕ੍ਰੈਕ ਲੈਣਾ।
ਕੀ ਲੈਣਾ?
ਹਾਂਜੀ, ਖਾਣਾ ਖੂਣਾ ਖਾ ਕੇ ਜੀ ਹੁਣ ਗਗਨ ਇੱਧਰ ਸੂਟ ਵੀ ਤਿਆਰ ਕਰਤਾ, ਦੇਖੋ ਜੀ। ਹੁਣ ਸੂਟ ਦਾ ਪ੍ਰੈਸ ਕਰਕੇ ਤਿਆਰ ਕਰ ਲਈ, ਸਮਾ ਸਿਉਂ ਕੇ ਜਮਾ ਕੰਪਲੀਟ ਆ। ਅੱਜ ਜਾਣਾ ਅਸੀਂ ਦੀਦੀ ਕੋਲੇ ਮਿਲਣ ਵਾਸਤੇ।
ਮੈਂ ਲਈ ਆਉਂਗੇ।
ਦੇਖਦੇ ਹਾਂ, ਤੈਨੂੰ ਸੂਟ ਦਾ ਤਿਆਰ ਕਰ ਲਿਆ ਪਹਿਲੀ ਜਾਣ ਵਾਸਤੇ। ਜਾਣ ਤੈਨੂੰ ਤੇ ਤੂੰ ਤਾਂ ਕੀ ਕਰਨਾ ਉੱਥੇ?
ਜੇ ਡੈਡੀ ਨਾ ਗਿਆ ਫਿਰ ਮੈਂ ਜਾਊਂ।
ਠੀਕ ਆ, ਨਹੀਂ ਸੂਟ ਦੀ ਤਿਆਰੀ ਪਹਿਲੀ ਕਰ ਲਈ, ਸਿਉਂ ਕੇ ਤਿਆਰ ਕਰ ਲਿਆ, ਪਲੈਨਿੰਗ ਤਾਂ ਪਹਿਲੀ ਆ। ਠੀਕ ਆ।
ਆਹ ਦੇ ਉਦੋਂ ਉਹਨੇ ਜਿਹੜੀ ਸੂਈ ਦਿੱਤੀ ਸੀ ਉਹਦਾ ਮੂੰਹ ਪੁੱਠਾ ਸੀਗਾ। ਆਹ ਸਹੀ ਨੇ, ਦੋ ਸੂਈਆਂ ਖਰਾਬ ਉਹ ਮੋੜਿਆ ਹੋਇਆ ਹਨਾ।
ਹੂੰ।